ਜਿਹੜਾ ਇਹਦੇ ਗੇਅਰ ਸਿਸਟਮ ਦੀ ਆਪਾਂ ਗੱਲ ਕਰੀਏ, ਇਹ ਬਹੁਤ ਜ਼ਿਆਦਾ ਸਮੂਥ ਹੈਗਾ, ਪ੍ਰੋਪਰ ਆਪਾਂ ਹੱਥ ਦੇ ਨਾਲ ਤੁਸੀਂ ਵੇਖ ਸਕਦੇ ਹੋਗੇ, ਬੜੀ ਆਸਾਨੀ ਦੇ ਨਾਲ ਆਪਾਂ ਘੁਮਾ ਸਕਦੇ ਹਾਂਗੇ। ਲਓ ਜੀ, ਅੱਜ PDC ਦਾ ਇਹ ਰੋਟਾਵੇਟਰ ਨਹੀਂ, super seeder ਦਿਖਾਉਣਾ ਤੁਹਾਨੂੰ। super seeder ਦੀ ਅਟੈਚਮੈਂਟ ਉੱਧਰ ਪਈ ਹੈਗੀ, ਕਿੱਦਾਂ ਆਪਾਂ ਇਹਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ super seeder ਤੋਂ ਰੋਟਾਵੇਟਰ ਦੇ ਵਿੱਚ ਕਨਵਰਟ ਕੀਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਇਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ PDC ਦਾ 2022 ਵਾਲਾ ਨਵਾਂ ਮਾਡਲ ਜਿਹੜਾ ਗਾ ਉਹ ਦਿਖਾਉਣਾਗਾ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਪਿਛਲੇ ਸਾਲ ਵਾਲਾ super seeder PDC ਦਾ ਚੱਲ ਰਿਹਾ ਸੀਗਾ। ਇਸ super seeder ਦੀ ਜੇ ਆਪਾਂ ਗੱਲ ਕਰੀਏ, ਇਹ ਆਪਾਂ ਕਹਿ ਦਈਏ ਵੀ ਇੱਕ ਵੀ ਪ੍ਰੋਬਲਮ ਇਹਦੇ ਵਿੱਚ ਹੈ ਨਹੀਂ ਸੀਗੀ, ਇੰਨਾ ਵਧੀਆ ਸ਼ੁੱਧ ਇਹ ਮਾਡਲ ਜਿਹੜਾ ਚੱਲ ਰਿਹਾ ਹੈਗਾ, ਬਿਲਕੁਲ ਮੇਨਟੇਨੈਂਸ ਫਰੀ ਇਹ ਜਿਹੜਾ ਮਾਡਲ ਹੈਗਾ। ਡਿਸਕ ਟਾਈਪ super seeder ਇਹ ਹੈਗਾ ਗਾ। ਤੇ ਇਹਦੇ ਵਿੱਚ ਆਪਾਂ ਜੇ ਕਰੀਏ ਕਿਸੇ ਵੀ ਤਰ੍ਹਾਂ ਦੀ ਕੋਈ ਇਹ ਆਪਾਂ ਕਹਿ ਦਈਏ ਵੀ ਮੇਨਟੇਨੈਂਸ ਦੀ ਤੁਹਾਨੂੰ ਲੋੜ ਨਹੀਂ, ਬਸ ਪਾਓ ਤੇ ਚਲਾਓ, ਤੇ ਬਾਕੀ ਹੋਰ ਇਹਦੇ ਵਿੱਚ ਕੁਛ ਨਹੀਂ, ਵੱਧ ਤੋਂ ਵੱਧ ਤੁਹਾਡੇ ਬਲੇਡ ਘਸਣਗੇ। ਤੇ ਜੇ ਆਪਾਂ ਮੇਨ ਗੱਲ ਕਰੀਏ ਰੋਲਰ ਨੂੰ, ਇਹਦੇ ਵਿੱਚ ਚੇਨ ਦਿੱਤੀ ਹੋਈ ਹੈਗੀ ਜਿਹਨੇ ਰੋਲਰ ਨੂੰ ਡਰਾਈਵ ਦੇਣੀ ਹੈਗੀ। ਸਾਈਡ ਦੇ ਉੱਤੇ ਪੋਰ ਆਪਾਂ ਨੂੰ ਮਿਲਦਾ ਗਾ, ਕੋਈ ਐਕਸਟਰਾ ਆਪਾਂ ਕਹਿ ਦਈਏ ਵੀ ਹੋਰ ਕੋਈ ਚੀਜ਼ ਇੱਧਰ ਨਹੀਂ ਹੈਗੀ। ਤੇ ਜੇ ਆਪਾਂ ਚੇਨ ਦੀ ਗੱਲ ਕਰੀਏ ਤਾਂ ਕੰਪਨੀ ਦੇ ਵੱਲੋਂ 5 ਸਾਲ ਦੀ ਲਿਖਤੀ ਵਾਰੰਟੀ ਇਸ ਚੀਜ਼ ਦੀ ਮਿਲਦੀ ਹੈਗੀ, ਠੀਕ ਹੈ। ਤੇ ਪਰ ਕਈ ਵਾਰੀ ਕੀ ਹੁੰਦਾ ਗਾ, ਕਿਸਾਨਾਂ ਨੂੰ ਜਿਹੜੀ ਨੀਡ ਰਹਿੰਦੀ ਹੈਗੀ, ਉਹਨਾਂ ਦਾ ਹੁੰਦਾ ਗਾ ਕਿ ਅਸੀਂ ਗੇਅਰ ਵਾਲਾ ਸਾਈਡ ਦੇ ਉੱਤੇ ਗੇਅਰ ਵਾਲਾ ਜਿਹੜਾ ਲੈਣਾ ਗਾ super seeder, ਉਹ ਐਤਕੀ ਤੁਹਾਨੂੰ ਐਡੀਸ਼ਨਲ ਉਹਦੇ ਵਿੱਚ ਦੇਵਾਂਗੇ। ਹੋਰ ਵੀ ਅਪਡੇਟ ਉਹਦੇ ਵਿੱਚ ਹੋਈ ਹੈਗੀ, ਉਹ ਵੀ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਿ ਇਹਦੇ ਵਿੱਚ ਜਿਹੜਾ PDC ਦਾ ਇਨ ਹਾਊਸ ਪ੍ਰੋਡਕਸ਼ਨ ਹੈਗੀ ਗੇਅਰ ਦੀ, ਉਹ ਹੈਵੀ ਡਿਊਟੀ ਗੇਅਰ ਇਹਦੇ ਵਿੱਚ ਮਿਲਦਾ ਗਾ, LGF type blade ਮਿਲਦੇ ਨੇਗੇ, ਤੇ ਜਿਹੜੀਆਂ ਸਟੇਨਲੈਸ ਸਟੀਲ ਦੀਆਂ ਜਿਹੜੀਆਂ ਇਹਦੇ ਵਿੱਚ ਆਪਾਂ ਨੂੰ ਬੈਕ ਵਾਲੀਆਂ ਡਿਸਕਾਂ ਮਿਲਦੀਆਂ ਨੇਗੀਆਂ। ਤੇ ਬਾਕੀ ਆਜੋ ਤੁਹਾਨੂੰ ਦਿਖਾਉਣੇ ਆਂਗੇ ਜਿਹੜਾ ਨੈਕਸਟ ਮਾਡਲ ਐਤਕੀ ਦਾ 2022 ਵਾਲਾ ਲਾਂਚ ਕੀਤਾ ਗਾ। ਸੋ ਆਜੋ ਇਹਦੇ ਤੋਂ ਆਪਾਂ ਚੁੱਕਦੇ ਹਾਂ ਜੀ ਕੱਪੜਾ, ਤੇ ਆਜੋ ਆਪਾਂ ਇਹਦਾ ਕੱਪੜਾ ਜਿਹੜਾ ਚੁੱਕਦੇ ਆਂਗੇ, ਮੈਂ ਤੇ ਰਵੀ ਤੁਹਾਨੂੰ ਦਿਖਾਉਣੇ ਆ ਜਿਹੜਾ 2022 ਦਾ ਬਿਲਕੁਲ ਨਵਾਂ ਮਾਡਲ PDC ਦਾ। ਤੇ ਇਹ ਆ 2022 ਵਾਲਾ ਮਾਡਲ। ਇਹਦੇ ਵਿੱਚ ਕੀ ਕੀ ਅਪਡੇਸ਼ਨ ਹੋਈ ਹੈਗੀ, ਇਹਦੇ ਬਾਰੇ ਮੈਂ ਤੁਹਾਨੂੰ ਐਕਸਪਲੇਨ ਜਿਹੜਾ ਕਰ ਦਾਂਗਾ। ਸਭ ਤੋਂ ਪਹਿਲਾਂ ਆਪਾਂ ਕਹੀਏ ਵੀ ਥੋੜ੍ਹਾ ਜਿਹਾ ਪੇਂਟ ਦੇ ਵਿੱਚ ਫਰਕ ਪਾਇਆ ਗਿਆ ਲੁੱਕ ਵਾਈਜ਼, ਤੇ LGF type blade ਨੇਗੇ। ਤੇ ਜਿਹੜਾ ਇਹਦੇ ਗੇਅਰ ਸਿਸਟਮ ਦੀ ਆਪਾਂ ਗੱਲ ਕਰੀਏ, ਇਹ ਬਹੁਤ ਜ਼ਿਆਦਾ ਸਮੂਥ ਹੈਗਾ, ਪ੍ਰੋਪਰ ਆਪਾਂ ਹੱਥ ਦੇ ਨਾਲ ਤੁਸੀਂ ਵੇਖ ਸਕਦੇ ਹੋਗੇ, ਬੜੀ ਆਸਾਨੀ ਦੇ ਨਾਲ ਆਪਾਂ ਘੁਮਾ ਸਕਦੇ ਹਾਂਗੇ। ਤੇ ਜਿੱਦਾਂ ਮੈਂ ਦੱਸਿਆ ਕਿ ਕਈ ਕਿਸਾਨ ਵੀਰਾਂ ਨੂੰ ਇਹ ਹੁੰਦਾ ਗਾ ਕਿ ਸਾਈਡ ਦੇ ਉੱਤੇ ਚੇਨ ਦੀ ਬਜਾਏ ਗੇਅਰ ਹੋਵੇ, ਤਾਂ ਐਤਕੀ ਤੁਹਾਨੂੰ ਸਾਈਡ ਦੇ ਉੱਤੇ ਜਿਹੜੀ ਗੇਅਰ ਡਬਲ ਸ਼ਾਫਟ ਵਾਲੀ ਜਿਹੜੀ ਡਰਾਈਵ ਹੈਗੀ ਉਹ ਮਿਲ ਰਹੀ ਹੈਗੀ। ਤੇ ਜੇ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਾਂ ਕਿ ਇਹ 'ਤੇ ਉੱਪਰੋਂ ਜਿਹੜੀ ਤੁਸੀਂ ਮਸ਼ੀਨ ਹੈਗੀ super seeder ਤੋਂ ਰੋਟਾਵੇਟਰ ਦੇ ਵਿੱਚ ਆਪਾਂ ਇਹਨੂੰ ਕਨਵਰਟ ਕਰਨਾ ਗਾ, ਤਾਂ ਸਿਰਫ ਇਹ 3 ਬੋਲਟ ਆਪਾਂ ਇਹਦੇ ਖੋਲ੍ਹ ਕੇ ਇਹਨੂੰ super seeder ਤੋਂ ਮਸ਼ੀਨ ਦੇ ਵਿੱਚ ਕਨਵਰਟ ਜਿਹੜਾ ਕਰ ਸਕਦੇ ਆਂਗੇ।
ਤੇ ਬਾਕੀ ਜਿਹੜੀ ਮਸ਼ੀਨ ਦਾ ਜੇ ਮੈਂ ਤੁਹਾਨੂੰ ਦੱਸਾਂ ਕਿ ਇਹਦੀ ਅੱਗੇ ਨਾਲੋਂ ਥੋੜ੍ਹੀ ਜਿਹੀ ਪਿੱਛੇ ਨੂੰ ਜ਼ਿਆਦਾ ਰੱਖੀ ਹੋਈ ਹੈ, ਤਾਂ ਕਰਕੇ ਕਿ ਆਪਣੇ ਪੋਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਪਿਛਲੇ ਸਾਲ ਤੋਂ ਸੇਮ ਮਾਡਲ ਜਿਹੜਾ ਆ ਰਿਹਾ ਹੈਗਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਤੁਹਾਨੂੰ ਬਿਜਾਈ ਦੇ ਵੇਲੇ ਇਹਦੇ ਵਿੱਚ ਨਹੀਂ ਆਉਣੀ। ਤੇ ਰੋਲਰ ਹੈਗਾ ਜਿਹੜਾ ਉਹ ਆਟੋਮੈਟਿਕਲੀ ਐਡਜਸਟ ਹੁੰਦਾ ਇਹਦੇ ਵਿੱਚ ਮਿਲ ਰਿਹਾ ਹੈਗਾ। ਤੇ ਇਹ ਜਿਹੜੀ ਅਪਡੇਸ਼ਨ ਐਤਕੀ ਨਵੇਂ ਮਾਡਲ ਦੇ ਵਿੱਚ ਕੀਤੀ ਗਈ ਹੈਗੀ। ਤੇ ਬਾਕੀ ਟੋਟਲੀ ਇਹ ਮੇਨਟੇਨੈਂਸ ਫ੍ਰੀ ਹੈਗਾ। ਤੇ ਇਹ ਅੱਜ 15 ਅਗਸਤ ਵਾਲੇ ਦਿਨ ਆਜ਼ਾਦੀ ਦਿਵਸ ਦੇ ਉੱਤੇ ਇਹ ਜਿਹੜਾ ਨਵਾਂ ਮਾਡਲ ਹੈਗਾ ਉਹ ਕੰਪਨੀ ਦੇ ਵੱਲੋਂ ਲਾਂਚ ਕੀਤਾ ਗਿਆ ਹੈਗਾ। ਤੇ ਬਾਕੀ ਦੋਨਾਂ ਦੇ ਵਿੱਚ ਬੀਜ ਦੀ ਐਡਜਸਟਮੈਂਟ ਬਹੁਤ ਜ਼ਿਆਦਾ ਸੌਖੀ ਹੈਗੀ। ਜਸਟ ਆਪਾਂ ਇਹ ਲੌਕ ਨੂੰ ਪਰੇ ਕਰਕੇ ਇੱਥੋਂ ਤੁਸੀਂ ਖਾਦ ਅਤੇ ਬੀਜ ਦੀ ਜਿਹੜੀ ਐਡਜਸਟਮੈਂਟ ਹੈ ਕਰ ਸਕਦੇ ਹੋਗੇ। ਬਹੁਤ ਆਪਾਂ ਕਹਿ ਦਈਏ ਵੀ ਸੌਖੇ ਢੰਗ ਨਾਲ ਹੋਊਗੀ ਤੇ ਐਕੂਰੇਸੀ ਦੇ ਵਿੱਚ ਹੋਊਗੀ। ਇਹਦਾ ਬੜਾ ਸਿੰਪਲ ਜਿਹਾ ਢੰਗ ਹੈਗਾ, ਇੱਥੋਂ ਤੁਸੀਂ ਖਾਦ ਤੇ ਬੀਜ ਦੀ ਜਿਹੜੀ ਐਡਜਸਟਮੈਂਟ ਹੈਗੀ ਉਹ ਕਰ ਸਕਦੇ ਹੋ। ਤੇ ਬਾਕੀ ਜੇ ਆਪਾਂ ਵੀਰੋ ਗੱਲਬਾਤ ਕਰੀਏ ਹਿੱਚ ਦੇ ਵਿੱਚ, ਦੋਨਾਂ ਦੇ ਵਿੱਚ ਹੀ ਜਿਹੜੀ ਸਪੋਰਟ ਹੈਗੀ ਆਪਾਂ ਨੂੰ ਮਿਲ ਰਹੀ ਹੈਗੀ, ਹੈਵੀ ਹਿੱਚ ਮਿਲਦੀ ਹੈਗੀ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਇਹਦੀ ਜਿਹੜੀ ਸਾਂਝੀ ਕਰਾਂ ਕਿ ਇਸ super seeder ਨੂੰ ਤੁਸੀਂ 2 ਸਪੀਡ ਵਾਲੇ ਟਰੈਕਟਰ ਤੇ ਵੀ ਚਲਾ ਸਕਦੇ ਹੋਗੇ, ਚਾਹੇ ਉਹ ਤੁਹਾਡਾ 55 HP ਹੈ, 60 HP ਹੈ, 50 HP ਦੇ ਟਰੈਕਟਰ ਦੇ ਉੱਤੇ ਵੀ ਤੁਸੀਂ super seeder ਹੈਗਾ ਜਿਹੜਾ 2 ਸਪੀਡ ਵਾਲੇ ਦੇ ਉੱਤੇ ਵਧੀਆ ਆਪਣੀ ਜਿਹੜੀ ਕਣਕ ਦੀ ਬਿਜਾਈ ਹੈ ਇਹਦੇ ਨਾਲ ਤੁਸੀਂ ਕਰ ਸਕਦੇ ਹੋਗੇ। ਇੰਨਾ ਵਧੀਆ ਇਹ ਸਮੂਥ ਚੱਲ ਰਿਹਾ ਹੈਗਾ। ਤੇ ਪਿਛਲੇ 4 ਸੀਜ਼ਨਾਂ ਤੋਂ ਇਹ ਜਿਹੜਾ ਮਾਡਲ ਹੈਗਾ ਬੜਾ ਸਕਸੈਸਫੁਲ PDC ਦਾ ਚੱਲ ਰਿਹਾ ਹੈਗਾ। ਸੋ ਜੇ ਕੋਈ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਇਹਦੇ ਨਾਲ ਸੰਬੰਧਿਤ ਇਨਕੁਆਇਰੀ ਹੈਗੀ ਤਾਂ ਤੁਸੀਂ ਕੰਪਨੀ ਦੇ ਇਸ ਦਿੱਤੇ ਹੋਏ ਨੰਬਰ ਦੇ ਉੱਤੇ ਜਿਹੜੀ ਗੱਲਬਾਤ ਹੈਗੀ ਕਰ ਸਕਦੇ ਹੋ ਤੇ ਆਪਣੇ super seeder ਨੂੰ ਖਰੀਦ ਸਕਦੇ ਹੋਗੇ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਇਸ ਦੇ ਬਾਰੇ ਗੱਲ ਸਾਂਝੀ ਕਰਾਂ ਕਿ ਜੇਕਰ ਤੁਸੀਂ ਕੋਈ ਵੀ super seeder ਖਰੀਦਦੇ ਹੋਗੇ, ਕੋਈ ਵੀ ਕਿਸਾਨ ਵੀਰ super seeder ਜਿਹੜਾ ਖਰੀਦਦਾ ਗਾ, ਤਾਂ ਜਿੰਨੇ ਵੀ ਫਾਰਮਰ super seeder PDC ਦੇ ਖਰੀਦਣਗੇ ਤਾਂ ਉਹਨਾਂ ਦੇ ਵਿੱਚ ਲਾਸਟ ਦੇ ਉੱਤੇ ਇੱਕ ਜਿਹੜਾ ਆਪਾਂ ਕਹਿ ਦਈਏ ਵੀ ਡਰਾ ਜਿਹੜਾ ਕੱਢਿਆ ਜਾਊਗਾ। 3 ਪ੍ਰਾਈਜ਼ ਉਹਦੇ ਵਿੱਚ ਕੰਪਨੀ ਦੇ ਵੱਲੋਂ ਰੱਖੇ ਗਏ ਨੇ ਕਿ ਇੱਕ ਸਭ ਤੋਂ ਪਹਿਲਾ ਜਿਹੜਾ ਪ੍ਰਾਈਜ਼ ਹੋਊਗਾ ਉਹ super seeder ਹੋਊਗਾ, ਸੈਕਿੰਡ ਤੁਸੀਂ ਇੱਕ ਰੋਟਾਵੇਟਰ ਜਿੱਤ ਸਕਦੇ ਹੋਗੇ ਤੇ ਤੀਜਾ ਹੋਊਗੀ ਜ਼ੀਰੋ ਡਰਿਲ। ਤੇ ਜਿੰਨੇ ਵੀ ਫਾਰਮਰ super seeder ਖਰੀਦਣਗੇ ਉਹਨਾਂ ਦੇ ਵਿੱਚੋਂ ਹੀ ਕਿਸੇ 3 ਫਾਰਮਰਸ ਨੂੰ ਇਹ ਚੀਜ਼ਾਂ ਜਿਹੜਾ ਜਿੱਤਣ ਦਾ ਮੌਕਾ ਮਿਲ ਸਕਦਾ ਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਕਿਸਾਨਾਂ ਤੱਕ ਪਹੁੰਚ ਸਕੇ, ਕਿਉਂਕਿ super seeder ਤਾਂ ਤੁਸੀਂ ਵੈਸੇ ਵੀ ਲੈਣੇ ਹੀ ਹੈਗਾ ਜਿਨ੍ਹਾਂ ਜਿਨ੍ਹਾਂ ਨੇ ਬਿਜਾਈ ਵਾਸਤੇ ਲੈਣੇ ਨੇ, ਤਾਂ ਐਡੀਸ਼ਨਲੀ ਤੁਸੀਂ ਇੱਕ ਚੀਜ਼ ਹੋਰ ਆਪਾਂ ਕਹਿ ਦਈਏ ਵੀ ਤੁਹਾਨੂੰ ਮਿਲ ਸਕਦੀ ਹੈ ਇਸ ਡਰਾਅ ਦੇ ਰਾਹੀਂ। ਸੋ ਕਿੱਦਾਂ ਲੱਗਿਆ super seeder ਆਪਣਾ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਅੱਗੇ ਸਾਂਝੀ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਹੁਣ ਇਹਨੂੰ ਇੱਕ ਵਾਰੀ ਥੋੜਾ ਜਿਹਾ ਹਲਕਾ ਜਿਹਾ ਕਰਕੇ ਅੱਗੇ ਨੂੰ ਕਰਨਾ ਆਪਾਂ, ਮਸ਼ੀਨ ਹੈਗੀ ਜਿਹੜੀ ਉਹ ਡੀ ਅਟੈਚ ਹੋ ਜਾਣੀ ਹੈ।
ਕਿਉਂਕਿ ਸਾਨੂੰ ਇਹ ਸੀਗਾ ਵੀ ਤੁਹਾਨੂੰ ਜੋ ਵੀ ਚੀਜ਼ ਐਕਸਪਲੇਨ ਕੀਤੀ ਹੈਗੀ ਉਹ ਪ੍ਰੈਕਟੀਕਲੀ ਕਰਕੇ ਵਿਖਾਈਏ, ਤਾਂ ਕਿ ਜਿਹੜਾ ਤੁਹਾਨੂੰ ਇਹ ਖਰੀਦਣ ਤੋਂ ਪਹਿਲਾਂ ਗੱਲ ਕਲੀਅਰ ਹੋਵੇ ਕਿ ਇਸ ਤਰ੍ਹਾਂ ਇਹਨੂੰ ਆਪਾਂ ਇਕੱਲੇ ਰੋਟਾਵੇਟਰ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਇਹਦੀ ਜਿਹੜੀ ਸ਼ਾਫਟ ਹੈਗੀ, ਇਹ ਵੀ ਦੇਖੋ, ਆਹ ਡੀ ਅਟੈਚ ਵਾਲਾ, ਇਹ ਵੀ ਇੱਥੋਂ ਲੈ ਜਾਣੀ ਹੈ।
ਟੇਢਾ ਹੋ ਗਿਆ, ਉਧਰੋਂ ਨਿਕਲ ਗਿਆ ਨਾ ਸਾਰਾ।
ਲਓ ਜੀ, ਆਹ PTO ਹੈਗੀ ਜਿਹੜੀ, ਇਹ ਵੀ ਅਲੱਗ ਤੋਂ ਨਿਕਲ ਗਈ ਸਾਈਡ ਵਾਲੇ ਗੇਅਰ ਦੀ। ਇਹ ਮਸ਼ੀਨ ਹੈਗੀ ਜਿਹੜੀ ਅਲੱਗ ਤੋਂ ਰਹਿ ਗਈ, ਰੋਟਾਵੇਟਰ ਆਪਣਾ ਆ ਗਿਆ। ਹੁਣ ਬੈਕ ਵਾਲਾ ਜਿਹੜਾ ਫੱਟਾ ਵੀ ਲਾ ਕੇ ਦਿਖਾਉਣਾ, ਬੈਕ ਵਾਲਾ ਤੇ ਸਰੀਆ ਪਾ ਕੇ ਬਸ ਆਪਾਂ ਇਹਨੂੰ ਪੂਰਾ ਰੋਟਾਵੇਟਰ ਦੇ ਵਿੱਚ ਕਨਵਰਟ ਕਰ ਦੇਣਾ।
ਉੱਪਰ ਚੱਕੋ, ਥੱਲੇ ਨਾ ਜਾ ਰਿਹਾ, ਉੱਪਰ ਚੱਕੋ ਥੋੜਾ।
ਲਓ ਜੀ, ਇਹ ਤੁਹਾਡੇ ਸਾਹਮਣੇ ਹੈਗਾ ਤੇ ਇਹਨੂੰ ਉਤਾਰ ਕੇ ਆਪਾਂ ਫਿਰ ਦੁਬਾਰੇ ਇਹਦੇ ਨਾਲ ਫਿੱਟ ਕਰ ਸਕਦੇ ਆਂਗੇ। ਤੇ ਉਹੀ ਜਿਹੜਾ ਕੰਮ ਹੈਗਾ ਦੋਨੇ ਪਾਸੇ ਪੰਜ ਪੰਜ ਨਟਾਂ ਦਾ, ਤੇ ਇਹ ਤੁਹਾਡਾ ਰੋਟਾਵੇਟਰ ਦੇ ਵਿੱਚ ਰੈਡੀ ਆ।